ਦੁਨੀਆ ਭਰ ਵਿੱਚ ਵਸਦੇ ਸਮੂਹ ਸਿੱਖ ਭਾਈਚਾਰੇ ਨੂੰ ਅਤੇ ਉਹਨਾਂ ਦੂਸਰੇ ਭਾਈਚਾਰਿਆਂ ਨੂੰ ਜੋ ਸਾਡੇ ਸਿੱਖ ਸੰਘਰਸ਼ ਦੇ ਸੱਚ ਨੂੰ ਆਪਣੇ ਤੌਰ ਦੇ ਉੱਤੇ ਮਾਨਤਾ ਦਿੰਦੇ ਹਨ, ਇਸ ਦੇ ਹਮਾਇਤੀ ਹਨ, ਉਹਨਾਂ ਸਾਰਿਆਂ ਭੈਣ ਭਰਾਵਾਂ, ਵੀਰਾਂ, ਬਜ਼ੁਰਗਾਂ, ਬੱਚਿਆਂ, ਨੌਜਵਾਨਾਂ ਨੂੰ ਮੇਰੇ ਵੱਲੋਂ ਦਰਜਾ ਬਦਰਜਾ ਪਿਆਰ ਸਤਿਕਾਰ ਦੇ ਨਾਲ ਨਾਲ ਉਹਨਾਂ ਦੇ ਧਾਰਮਿਕ ਅਕੀਦਿਆਂ ਦੇ ਸਨਮੁਖ ਦੁਆ ਸਲਾਮ ਕਰਦਿਆਂ ਸਤਿਗੁਰਾਂ ਦੀ ਬਖਸ਼ੀ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨੌਜਵਾਨ ਗੁਰਦੁਆਰੇ ਦੀ ਪਾਰਕ ਦੇ ਵਿੱਚ ਬਾਹਰ ਕਿਸੇ ਨੁੱਕਰੇ ਲੱਗ ਕੇ ਇਕੱਲਾ ਹੀ ਅੱਖਾਂ ਮੀਟ ਕੇ ਮੂੰਹ ਤਾਂਹ ਨੂੰ ਚੁੱਕਿਆ ਹੋਇਆ, ਸੱਜੇ ਹੱਥ ਦੀ ਮੁੱਠ ਨੂੰ ਘੁੱਟ ਕੇ ਘੁੱਟਿਆ ਹੋਇਆ ਤੇ ਹਵਾ ਦੇ ਵਿੱਚ ਉੱਚੀ ਉੱਚੀ ਕਹਿ ਰਿਹਾ, ਖਾਲਿਸਤਾਨ ਜ਼ਿੰਦਾਬਾਦ, ਖਾਲਿਸਤਾਨ ਜ਼ਿੰਦਾਬਾਦ। ਉਸ ਦੇ ਨੇੜੇ ਹੀ ਤਕਰੀਬਨ ਇੱਕ ਬਜ਼ੁਰਗ ਟਹਿਲ ਰਿਹਾ ਸੀ। ਉਹ ਨੌਜਵਾਨ ਦੇ ਪਿੱਛੇ ਜਾ ਕੇ ਖੜ੍ਹ ਗਿਆ, ਮੋਢੇ ਤੇ ਹੱਥ ਰੱਖਿਆ, ਨੌਜਵਾਨਾਂ ਤੂੰ ਇਕੱਲਾ ਹੀ ਨਾਅਰੇ ਮਾਰ ਰਿਹਾ? ਨੌਜਵਾਨ ਦਾ ਜਵਾਬ ਸੀ, ਬਜ਼ੁਰਗੋ ਮੈਂ ਨਾਅਰੇ ਨਹੀਂ ਮਾਰ ਰਿਹਾ, ਮੈਂ ਤਾਂ ਖਾਲਿਸਤਾਨ ਦਾ ਸਿਮਰਨ ਕਰ ਰਿਹਾ। ਅੱਗਿਓਂ ਬਜ਼ੁਰਗਾਂ ਨੇ ਕਿਹਾ, ਕਾਕਾ ਸਿਮਰਨ ਤਾਂ ਸਿਰਫ ਪਰਮੇਸ਼ਰ ਦਾ ਕਰੀਦਾ। ਨੌਜਵਾਨ ਨੇ ਪੁੱਛਿਆ, ਕਿਸ ਵਾਸਤੇ ਕਰੀਦਾ? ਬਜ਼ੁਰਗਾਂ ਆਖਿਆ, ਪਰਮੇਸ਼ਰ ਦਾ ਸਿਮਰਨ ਕਰਨ ਨਾਲ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ। ਨੌਜਵਾਨ ਕਹਿੰਦਾ, ਜੇ ਪਰਮੇਸ਼ਰ ਦਾ ਸਿਮਰਨ ਕਰਨ ਨਾਲ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ ਤੇ ਜੇ ਮੈਂ ਖਾਲਿਸਤਾਨ ਦਾ ਸਿਮਰਨ ਕਰਾਂਗਾ ਤੇ ਖਾਲਿਸਤਾਨ ਦੀ ਪ੍ਰਾਪਤੀ ਨਹੀਂ ਹੋਵੇਗੀ? ਬਜ਼ੁਰਗਾਂ ਕੋਲ ਇਸ ਤਰਕ ਦਾ ਜਵਾਬ ਨਹੀਂ ਸੀ, ਪਰ ਉਹ ਸੋਚੀਂ ਜ਼ਰੂਰ ਪੈ ਗਏ ਕਿ ਇੱਕ ਗੱਲ ਤਾਂ ਬੜੀ ਸਪਸ਼ਟ ਹੈ ਕਿ ਜਿਹੜਾ ਸਿਮਰਨ ਹੈ, ਸਿਮਰਨ ਦਾ ਮਤਲਬ ਹੈ ਕਿਸੇ ਚੀਜ਼ ਨੂੰ ਯਾਦ ਕਰਨਾ। ਅਸੀਂ ਜਿਸ ਨੂੰ ਯਾਦ ਕਰਦੇ ਹਾਂ, ਯਾਦ ਉਸੇ ਨੂੰ ਕਰਦੇ ਹਾਂ ਜੋ ਸਾਡੇ ਚੇਤੇ ਦੇ ਵਿੱਚ ਵਸੀ ਹੋਵੇ। ਜਿਹੜੀ ਚੀਜ਼ ਚੇਤੇ 'ਚ ਵਸੀ ਹੈ ਤਾਂ ਹਰ ਵਕਤ ਸਿਮਰਨ ਦੇ ਰੂਪ ਵਿੱਚ ਸਾਡੇ ਸਾਹਮਣੇ ਹੈ, ਤਾਂ ਪਰਮੇਸ਼ਰ ਨੇ ਇੱਕ ਦਿਨ ਕੋਈ ਨਾ ਕੋਈ ਰਾਹ ਕੱਢ ਦੇਣਾ ਹੈ ਕਿ ਉਸ ਜਿਸ ਚੀਜ਼ ਨੂੰ ਤੂੰ ਸਿਮਰ ਰਿਹਾ, ਤੇਰੀ ਪਹੁੰਚ ਉੱਥੋਂ ਤੱਕ ਬਣ ਹੀ ਜਾਣੀ ਹੈ। ਇਹ ਅਸਲ ਦੇ ਵਿੱਚ ਸਿਮਰਨ ਪਿੱਛੇ ਇੱਕ ਸਿਧਾਂਤ ਜਿਹੜਾ ਕੰਮ ਕਰਦਾ ਹੈ, ਜਿਸ ਨੂੰ ਰਹਿਰਾਸ ਸਾਹਿਬ ਦੇ ਵਿੱਚ ਵੀ ਗੁਰੂ ਸਾਹਿਬਾਂ ਨੇ ਕਿਹਾ ਹੈ, ਊੜੈ ਊੜ ਆਵੇ ਸੈ ਕੋਸਾਂ ਤਿਸ ਪਾਛੈ ਬਚਰੇ ਸ਼ਰਿਆ, ਤਿਨ ਕਵਣ ਖਲਾਵੈ ਕਵਣ ਚਗਾਵੈ ਮਨ ਮੈਂ ਸਿਮਰਨ ਕਰਿਆ। ਹਜ਼ਾਰਾਂ ਮੀਲ ਆਪਣੇ ਬੱਚਿਆਂ ਨੂੰ ਪਹਾੜਾਂ ਦੇ ਵਿੱਚ ਸੁੰਝੇ ਛੱਡ ਕੇ ਕਿਸੇ ਗਰਮ ਇਲਾਕੇ ਦੇ ਵਿੱਚ ਜਾ ਕੇ ਆਪਣਾ ਭੋਜਨ ਦਾ ਪ੍ਰਬੰਧ ਕਰਦੀਆਂ ਹਨ, ਤਾਂ ਬੱਚੇ ਦੇ ਵਿੱਚ ਉਹਨਾਂ ਦਾ ਧਿਆਨ ਹੁੰਦਾ ਹੈ ਕਿ ਉਸ ਨੂੰ ਮੈਂ ਇਕੱਲਾ ਛੱਡ ਆਈ ਹਾਂ। ਗੁਰਬਾਣੀ ਸਤਿਗੁਰੂ ਸੱਚੇ ਪਾਤਸ਼ਾਹ ਦਾ ਜਿਹੜਾ ਸਿਧਾਂਤਕ ਸੱਚ ਹੈ, ਉਹ ਮੋਹਰ ਲਾਉਂਦਾ ਇਸ ਗੱਲ ਤੇ ਕਿ ਬੱਚੇ ਦੀ ਪਾਲਣਾ ਪੋਸ਼ਣਾ ਉਹਦੇ ਧਿਆਨ ਦੁਆਰਾ ਹੀ ਹੁੰਦੀ ਰਹਿੰਦੀ ਹੈ। ਕੂੰਜ ਖਾਂਦੇ ਸਮੇਂ ਆਪ ਹੀ ਬੱਚਾ ਬਣ ਜਾਂਦੀ ਹੈ ਤੇ ਉਸ ਦਾ ਭੋਜਨ ਜਿਹੜਾ ਉਹਦੇ ਤੱਕ ਪਹੁੰਚਦਾ ਹੈ। ਇਹ ਸਿਮਰਨ ਦੁਆਰਾ ਹੋਣ ਵਾਲੀ ਪ੍ਰਾਪਤੀ ਜਾਂ ਫਲ ਦਾ ਸਿਧਾਂਤ ਹੈ। ਸਿੱਖ ਵੀ ਦੋਹਰੇ ਪੜ੍ਹਦੇ ਹੋਏ ਇੱਕ ਖਾਲਿਸਤਾਨ ਆਜ਼ਾਦ ਮੁਲਕ ਦਾ ਹੀ ਸਿਮਰਨ ਕਰਦੇ ਹਨ, ਜਦੋਂ ਅਰਦਾਸ ਤੋਂ ਬਾਅਦ ਕਹਿੰਦੇ ਹਨ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਇਸ ਮੇਰੀ ਦੇ ਸੰਕਲਪ ਨੂੰ ਦੁਹਰਾਉਣ ਨਾਲ, ਇਸ ਸੋਵਰੈਨਿਟੀ ਦੀ ਜ਼ਰੂਰਤ ਨੂੰ ਦੁਹਰਾਉਣ ਦੇ ਨਾਲ ਯਕੀਨਨ ਰਾਹ ਖੁੱਲ੍ਹਦੇ ਹਨ, ਰਾਹ ਖੁੱਲ੍ਹ ਰਹੇ ਹਨ। ਕੈਲੀਫੋਰਨੀਆ ਦੀ ਸੰਗਤ ਦੇ ਸਹਿਯੋਗ ਅਤੇ ਉੱਦਮ ਨਾਲ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਬਿੱਲ ਦੀ ਗੱਲ ਚੱਲੀ ਸੀ, ਜਿਸ ਨੇ ਮੁੱਢਲੀਆਂ ਦੋ ਸਟੇਜਾਂ ਪਾਰ ਕਰ ਲਈਆਂ ਸਨ, ਉਸ ਨੇ ਆਖਰੀ ਸਟੇਜ ਵੀ ਕੱਲ੍ਹ ਪਾਰ ਕਰ ਲਈ ਹੈ ਤੇ ਉਹ ਪਾਸ ਹੋ ਗਿਆ। ਇਹ ਭਾਰਤ, ਰੂਸ ਜਾਂ ਚੀਨ ਵੱਲੋਂ ਅਮਰੀਕਾ ਦੀ ਧਰਤੀ ਦੇ ਵਿੱਚ ਜਾ ਕੇ ਆਪਣੇ ਏਜੰਟਾਂ ਰਾਹੀਂ ਆਜ਼ਾਦੀ ਦੀ ਗੱਲ ਕਰਨ ਵਾਲਿਆਂ ਨੂੰ ਕਤਲ ਕਰਵਾਉਂਦੀਆਂ ਹਨ, ਉਹਨਾਂ ਤੇ ਦਬਾਅ ਬਣਾਉਂਦੀਆਂ ਹਨ। ਇਹ ਬਿੱਲ ਹੁਣ ਉਹਨਾਂ ਤੋਂ ਆਪਣੇ ਦੇਸ਼ ਵਿੱਚ ਵਸਦੇ ਹੋਏ ਲੋਕਾਂ ਨੂੰ, ਜਿਵੇਂ ਇੱਕ ਆਪਣਾ ਪੰਨੂ ਸਾਹਿਬ ਹੈ, ਸਾਰਿਆਂ ਦੀ ਸੁਰੱਖਿਆ ਦੇ ਨਾਲ ਸੰਬੰਧਿਤ ਬਿੱਲ ਹੈ, ਜੋ ਆਪਣੇ ਨਾਗਰਿਕਾਂ ਦੀ ਸੁਰੱਖਿਆ ਨੂੰ ਪੂਰਨ ਤੌਰ ਦੇ ਉੱਤੇ ਯਕੀਨਨ ਸੁਰੱਖਿਆ ਦੇਣ ਦੀ ਗਰੰਟੀ ਭਰੇਗਾ। ਇਸ ਟਰਾਂਸਨੈਸ਼ਨਲ ਰਿਪਰੈਸ਼ਨ ਬਿੱਲ ਦੇ ਪਾਸ ਹੋਣ ਨਾਲ ਜੋ ਸਿੱਖ ਆਜ਼ਾਦੀ ਲਈ ਅਮਰੀਕਾ ਦੀ ਧਰਤੀ ਤੇ ਲੜ ਰਹੇ ਹਨ, ਜੇ ਭਾਰਤ ਸਰਕਾਰ ਪਿੱਛੇ ਉਹਨਾਂ ਦੇ ਪਰਿਵਾਰਾਂ ਦੇ ਉੱਤੇ ਕਿਸੇ ਕਿਸਮ ਦਾ ਦਬਾਅ ਬਣਾਏਗੀ, ਉਹਨਾਂ ਦੀਆਂ ਜਾਇਦਾਦਾਂ ਨੂੰ ਨੁਕਸਾਨੇਗੀ ਜਾਂ ਕਿਸੇ ਵੀ ਤਰੀਕੇ ਉਹਨਾਂ ਨੂੰ ਤੰਗ ਕਰਨ ਦੀ ਕੋਸ਼ਿਸ਼ ਕਰੇਗੀ, ਤਾਂ ਅਮਰੀਕਾ ਸਰਕਾਰ ਤੁਰੰਤ ਹਰਕਤ ਵਿੱਚ ਆਵੇਗੀ। ਸੋ ਇਹ ਅੱਜ ਦੀ ਇੱਕ ਵਧੀਆ ਤੇ ਚੰਗੀ ਖਬਰ ਹੈ। pakistan ਹੱਥੋਂ ਪਿਛਲੇ ਦਿਨਾਂ ਦੇ ਵਿੱਚ ਜੰਗ ਦੇ ਵਿੱਚ ਹਾਰ ਖਾਣ ਤੋਂ ਬਾਅਦ ਭਾਰਤ ਆਪਣੇ ਫੌਜੀ ਸਾਜ਼ੋ ਸਮਾਨ ਅਤੇ ਹਥਿਆਰਾਂ ਦਾ ਨਵੀਨੀਕਰਨ ਕਰਨ ਵਾਸਤੇ ਚਾਰ ਪੁਆਇੰਟ ਛੇ ਅਰਬ ਡਾਲਰ ਖਰਚ ਕਰਨ ਲੱਗਾ ਹੈ। ਇਹ ਵੀ ਸਾਡੇ ਲਈ sikhqoum ਲਈ ਇੱਕ ਵਧੀਆ ਖਬਰ ਹੈ। ਜਿਹੜੇ ਪੈਸੇ ਦੁਸ਼ਮਣ ਨੇ sikhqoum ਦੇ ਖਿਲਾਫ ਖਰਚਣੇ ਸਨ, ਉਹੀ ਪੈਸੇ ਉਹ ਹੁਣ ਆਪਣੀ ਹਿਫਾਜ਼ਤ ਅਤੇ ਸੁਰੱਖਿਆ ਲਈ ਖਰਚਣ ਲੱਗਾ ਹੈ। ਅਗਰ ਭਾਰਤ ਆਪਣੀ ਸੁਰੱਖਿਆ ਵਾਸਤੇ ਵੱਧ ਤੋਂ ਵੱਧ ਪੈਸਾ ਖਰਚਦਾ ਹੈ ਅਤੇ ਆਉਣ ਵਾਲੇ ਭਵਿੱਖ ਵਿੱਚ ਹੋਰ ਵੀ ਖਰਚੇਗਾ, ਇਹ ਰਾਜਨੀਤਿਕ ਰਣਨੀਤੀਆਂ ਅਨੁਸਾਰ ਆਜ਼ਾਦੀ ਮੰਗਣ ਵਾਲੀਆਂ ਧਿਰਾਂ ਵਾਸਤੇ ਇੱਕ ਸ਼ੁਭ ਸੰਕੇਤ ਹੈ। ਖਾਸ ਕਰਕੇ sikhqoum ਵਾਸਤੇ ਇਹ ਵਧੀਆ ਗੱਲ ਹੈ। ਵਧੀਆ ਕੀਤਾ ਹੈ ਕਿ ਮਾਨ ਸਾਹਿਬ ਸਿਆਣਾ ਬੰਦਾ ਹੈ, ਉਸ ਦੀ ਕਹੀ ਹੋਈ ਗੱਲ ਭਾਰਤ ਸਰਕਾਰ ਨੇ ਮੰਨ ਲਈ। ਜਿਉਂ-ਜਿਉਂ ਕਿਸੇ ਵੀ ਦੇਸ਼ ਦੇ ਸਰਹੱਦਾਂ ਦੇ ਉੱਤੇ ਉਸ ਨੂੰ ਆਲੇ ਦੁਆਲਿਓਂ ਆਪਣੇ ਵੱਖਰੇ ਵੱਖਰੇ ਦੁਸ਼ਮਣ ਦੇਸ਼, ਅਸਲ ਵਿੱਚ ਦੁਸ਼ਮਣ ਮਿੱਤਰ ਕੋਈ ਨਹੀਂ ਹੁੰਦਾ ਰਾਜਨੀਤੀ ਵਿੱਚ, ਪਰ ਵਕਤੀ ਤੌਰ ਤੇ ਜਦੋਂ ਸਰਕਾਰਾਂ ਆਪਣੇ ਗੁਆਂਢੀ ਦੇਸ਼ਾਂ ਨਾਲ ਚੰਗੇ ਸਬੰਧ ਬਣਾਉਣ ਤੋਂ ਦਿਮਾਗੀ ਤੌਰ ਤੇ ਕਮਜ਼ੋਰ ਹੋ ਜਾਂਦੀਆਂ ਹਨ, ਤਾਂ ਫਿਰ ਜਿਹੜਾ ਪੈਸਾ ਹੈ ਉਹ ਹਥਿਆਰਾਂ ਤੇ ਖਰਚਣਾ ਪੈਂਦਾ ਹੈ। ਉੱਨੀ ਸੌ ਬਾਨਵੇਂ ਦੇ ਵਿੱਚ ਜਦੋਂ ਰੂਸ ਟੁੱਟਾ, ਉਸ ਦੇ ਟੁੱਟਣ ਦੀ ਵਜ੍ਹਾ ਲੋੜ ਤੋਂ ਵੱਧ ਹਥਿਆਰ ਖਰੀਦਣੇ ਪਏ ਸਨ, ਜਿਸ ਕਰਕੇ ਉਸ ਦਾ ਫਾਲ ਡਾਊਨ ਹੋਇਆ। ਭਾਰਤ ਆਪਣੇ ਚਹੇਤੇ ਰੂਸ ਕੋਲੋਂ ਹਥਿਆਰ ਖਰੀਦਣੇ ਤਕਰੀਬਨ ਬੰਦ ਹੀ ਕਰ ਰਿਹਾ ਹੈ। ਕੁਝ ਪੁਰਾਣੀਆਂ ਕਿਸ਼ਤਾਂ ਅਜੇ ਹਥਿਆਰ ਲੈਣ ਦੀਆਂ ਰਹਿੰਦੀਆਂ ਹਨ, ਉਹ ਛੇਤੀ ਉਹਨੂੰ ਮਿਲ ਜਾਣੀਆਂ, ਪਰ ਅਸਲ ਦੇ ਵਿੱਚ ਹੁਣ ਉਹਦੇ ਹਥਿਆਰਾਂ ਤੇ ਉਹਦਾ ਮਨ ਜਿਹੜਾ ਨਾ ਅੱਕ ਚੁੱਕਾ ਹੈ। ਅਮਰੀਕਾ ਨੇ ਉਸ ਨੂੰ ਹੁਣ ਹਥਿਆਰ ਹਰ ਹਾਲਤ ਵਿੱਚ ਵੇਚਣੇ ਹਨ ਅਤੇ ਜ਼ੋਰ ਪਾ ਕੇ ਵੇਚਣੇ ਹਨ ਕਿ ਖਰੀਦ। ਆਪਾਂ ਨੂੰ ਕਿਵੇਂ ਲੱਗੇਗਾ ਜਦੋਂ ਆਪਾਂ ਕਿਸੇ ਮੇਲੇ ਦੇ ਵਿੱਚ ਗਏ ਹੋਈਏ, ਕੋਈ ਦੁਕਾਨਦਾਰ ਸਾਨੂੰ ਗਿੱਚੀਓਂ ਫੜ ਕੇ ਜ਼ਬਰਦਸਤੀ ਕਹੇ, ਆਹ ਫਰੂਟ ਖਰੀਦ, ਆਹ ਮੇਰੇ ਕੋਲੋਂ ਆਈਸਕ੍ਰੀਮ ਖਰੀਦ, ਜੇ ਤੂੰ ਮੇਰਾ ਇਹ ਸਮਾਨ ਨਹੀਂ ਖਰੀਦਦਾ, ਫਿਰ ਉਹ ਕੋਈ ਲੁਕਵੀਂ ਛੁਪਵੀਂ ਕੋਈ ਧਮਕੀ ਦਿੰਦਾ, ਤਾਂ ਉਸ ਵਕਤ ਆਪਣੇ ਮਨ ਤੇ ਕੀ ਬੀਤੇਗੀ। ਅਮਰੀਕਾ ਅਤੇ ਭਾਰਤ ਵਿੱਚ ਤਕਰੀਬਨ ਹਥਿਆਰ ਵੇਚਣ ਦੀ ਜਿਹੜੀ ਯੋਜਨਾ ਹੈ, ਉਸ ਦਾ ਕੁਝ ਫਾਰਮੂਲਾ ਇਸੇ ਤਰ੍ਹਾਂ ਦਾ ਹੀ ਹੈ, ਕਿਉਂਕਿ ਉਸਨੇ ਜਿਹੜਾ ਨਵਾਂ ਵਰਲਡ ਆਰਡਰ ਸੈੱਟ ਕੀਤਾ ਹੈ, ਉਸ ਵਿੱਚ khalistan ਸਭ ਤੋਂ ਉੱਪਰਲੇ ਨੰਬਰ ਤੇ ਹੈ। ਅਮਰੀਕਾ ਵੱਲੋਂ ਭਾਰਤ ਨੂੰ ਤੋੜਨਾ ਉਸ ਦੀ ਮਜਬੂਰੀ ਬਣ ਚੁੱਕਿਆ ਹੈ। ਵੱਖਰੀ ਗੱਲ ਹੈ ਖਬਰਾਂ ਦੇ ਵਿੱਚ ਇਹ ਗੱਲ ਬਾਹਰ ਨਾ ਆਵੇ, ਪਰ ਹਾਲਾਤ ਕੁਛ ਇਸ ਤਰ੍ਹਾਂ ਦੇ ਹੀ ਹਨ। ਅਮਰੀਕਾ ਨੂੰ ਚੀਨ ਦੀ ਵੱਧਦੀ ਹੋਈ ਜੀ ਡੀ ਪੀ ਤੋਂ ਖਤਰਾ ਹੈ। ਉਸ ਦੇ ਡਾਲਰਾਂ ਦਾ ਭਵਿੱਖ ਵਿੱਚ ਡਾਵਾਂਡੋਲ ਹੋਣਾ ਕੁਦਰਤੀ ਹੋਵੇਗਾ। ਅਮਰੀਕਾ ਆਪਣੇ ਡਾਲਰਾਂ ਨੂੰ ਤਾਂ ਹੀ ਸੁਰੱਖਿਅਤ ਰੱਖ ਸਕਦਾ ਹੈ, ਤਾਂ ਹੀ ਇਸ ਦੀ ਸਰਦਾਰੀ ਦੁਨੀਆ ਦੇ ਉੱਤੇ ਕਾਇਮ ਰੱਖ ਸਕਦਾ ਹੈ, ਜੇ ਉਹ ਚੀਨ ਦਾ ਰਾਹ ਰੋਕੇ। ਚੀਨ ਦੀਆਂ ਜਿਹੜੀਆਂ ਨੀਤੀਆਂ ਨੇ, ਉਹ ਭਾਰਤ ਉੱਤੇ ਹੌਲੀ-ਹੌਲੀ ਕਬਜ਼ਾ ਕਰਦੀਆਂ ਨੇ। ਸੈਵਨ ਸਿਸਟਰ ਵਾਲੀਆਂ ਸਟੇਟਾਂ ਵਾਲੇ ਪਾਸਿਓਂ ਉਸਨੇ ਹੌਲੀ-ਹੌਲੀ ਸ਼ੁਰੂਆਤ ਕੀਤੀ ਹੋਈ ਹੈ ਅਤੇ ਅਮਰੀਕਾ ਇਹ ਗੱਲ ਭਲੀ ਭਾਂਤ ਜਾਣਦਾ ਹੈ ਕਿ ਜੇ ਸੈਵਨ ਸਿਸਟਰ ਇਹ ਇਸਨੇ ਦੱਬ ਲਈਆਂ, ਯਮੁਨਾ ਤੋਂ ਪਾਰ ਵਾਲਾ ਪਾਸਾ ਹੌਲੀ-ਹੌਲੀ ਚੀਨ ਦੱਬਣ ਦੇ ਸਮਰੱਥ ਹੈ। ਭਾਰਤ ਕੋਲ ਜਿੰਨਾ ਮਰਜ਼ੀ ਵੱਡੇ ਹਥਿਆਰ ਹੋਣ, ਜਿੰਨਾ ਮਰਜ਼ੀ ਵਾਧੂ ਪੈਸਾ ਹੋਵੇ, ਪਰ ਨਿਸ਼ਚੇਵਾਚਕ ਉਹ ਚੀਨ ਤੋਂ ਨਾ ਹਥਿਆਰਾਂ ਵਿੱਚ ਤੇ ਨਾ ਪੈਸੇ ਵਿੱਚ ਕਦੇ ਅੱਗੇ ਲੰਘਣਾ ਤਾਂ ਦੂਰ ਦੀ ਗੱਲ, ਉਸ ਦੇ ਦਸ ਕਿਲੋਮੀਟਰ ਪਿੱਛੇ ਵੀ ਰਹਿਣ ਦੀ ਸਮਰੱਥਾ ਉਸ ਵਿੱਚ ਹੈ ਨਹੀਂ। ਯੂਪੀ, ਬਿਹਾਰ ਜਾਂ ਮੱਧ ਪ੍ਰਦੇਸ਼ ਨੂੰ ਚੀਨ ਵੱਲੋਂ ਦੱਬਣਾ ਬਿਲਕੁਲ ਛਿੱਤਰ ਨਾਲ ਸਹਿ ਮਾਰਨ ਵਾਲੀ ਗੱਲ ਹੈ। ਸਹਿ ਖਰਗੋਸ਼ ਨੂੰ ਕਹਿੰਦੇ ਨੇ। ਮੰਨ ਲਓ ਜੇ ਚੀਨ ਭਾਰਤ ਦਾ ਵੱਡਾ ਹਿੱਸਾ ਦੱਬ ਲਵੇ, ਉਹ ਹੋਰ ਤਗੜਾ ਹੋ ਜਾਵੇਗਾ ਅਤੇ ਇਹ ਗੱਲ ਅਮਰੀਕਾ ਨੂੰ ਵਾਰਾ ਨਹੀਂ ਖਾਂਦੀ। ਫਿਰ ਹੁਣ ਅਮਰੀਕਾ ਕਰੇ ਤੇ ਕਰੇ ਕੀ? ਉਸਨੇ ਪਿਛਲੇ ਕਈ ਦਹਾਕਿਆਂ ਤੋਂ ਭਾਰਤ ਉੱਤੇ ਡਾਲਰਾਂ ਦੀ ਰੱਜ ਕੇ ਬਰਸਾਤ ਕੀਤੀ ਬਈ ਇਹ ਕਿਸੇ ਤਰੀਕੇ ਚੀਨ ਨੂੰ ਮਾੜਾ ਮੋਟਾ ਅੱਗੇ ਹੋ ਕੇ ਉਹਨੂੰ ਵੰਗਾਰਨ, ਉਹਦੇ ਮੂਹਰੇ ਖੰਘਣ। ਪਰ ਗਲਵਾਨ ਘਾਟੀ ਦੇ ਵਿੱਚ ਤੁਸੀਂ ਜਿਹੜੀ ਇਹਨਾਂ ਦੀ ਛਿੱਤਰ ਪਤੌਲ ਚੀਨੀਆਂ ਵੱਲੋਂ ਹੋਈ ਸੀ, ਉਹ ਤੁਹਾਂ ਦੇਖ ਹੀ ਲਈ ਸੀ। ਹੱਥੋਂ ਹੱਥੀ ਉਸਨੇ ਇਹਨਾਂ ਦੇ ਕਈ ਸਿਪਾਹੀ ਮਾਰ ਛੱਡੇ, ਉਹ ਵੀ ਬਿਨਾਂ ਕਿਸੇ ਗੋਲੀ ਚਲਾਉਣ ਤੋਂ, ਜਿਸ ਵਿੱਚ ਆਪਣੇ ਕੁਝ ਸਿੱਖ ਨੌਜਵਾਨ ਵੀ ਮਾਰੇ ਗਏ ਸਨ ਅਤੇ ਇੱਕ ਸਿੱਖ ਨੌਜਵਾਨ ਨੇ ਇੱਕ ਤਲਵਾਰ ਨਾਲ ਜਾਂ ਕਿਰਚ ਦੇ ਨਾਲ ਇੱਕੀ ਜਾਂ ਬਾਈ ਚੀਨੀ ਸਿਪਾਹੀਆਂ ਨੂੰ ਮਾਰ ਦੇਣ ਦੀ ਵੀ ਗੱਲ ਖਬਰ ਵਿੱਚ ਆਈ ਸੀ। ਇਹ ਗੱਲ ਮੈਂ ਤਾਂ ਕੀਤੀ ਹੈ, ਚੀਨ ਦੇ ਅੱਗੇ ਜੇ ਇਸ ਖਿੱਤੇ ਵਿੱਚੋਂ ਕੋਈ ਤਗੜੀ ਫੌਜ ਖੜ੍ਹ ਸਕਦੀ ਹੈ ਤਾਂ ਉਹ ਸਿਰਫ ਖਾਲਸਾ ਫੌਜ ਹੀ ਹੈ, ਜਿਸ ਨੂੰ ਤਗੜਿਆਂ ਕਰਨਾ, ਇੱਕ ਤਗੜਾ ਦੇਸ਼ ਬਣਾ ਕੇ ਦੇਣਾ ਅਮਰੀਕਾ ਦੀ ਮਜਬੂਰੀ ਬਣ ਚੁੱਕਿਆ ਹੈ। ਬੀਤ ਚੁੱਕੇ ਤਿੰਨ ਜਾਂ ਚਾਰ ਸਾਲਾਂ ਤੱਕ ਅਮਰੀਕਾ ਨੇ ਪੂਰਾ ਜ਼ੋਰ ਲਾਇਆ ਭਾਰਤ ਨੂੰ ਤਗੜਾ ਕਰਨ ਲਈ, ਪਰ ਭਾਰਤ ਕੋਲ ਜਿਹੜਾ ਲੜਨ ਦਾ ਤਜਰਬਾ ਹੈ ਉਹ ਸਿਰਫ ਇੰਨਾ ਕੁ ਹੈ ਕਿ ਦਸ ਵੀਹ ਬੰਦੇ ਮੂਹਰੇ ਹੋਣ ਜਾਂ ਸੌ ਦੋ ਸੌ ਬੰਦਾ ਹੋਵੇ ਤਾਂ ਉਹਦੇ ਪਿੱਛੇ ਦਸ ਲੱਖ ਫੌਜ ਲਾ ਕੇ ਘੇਰਾਬੰਦੀ ਤਾਂ ਕਰ ਸਕਦਾ ਹੈ, ਪਰ ਜੇ ਮੂਹਰੇ ਲੱਖਾਂ ਦੀ ਗਿਣਤੀ ਵਿੱਚ ਚੀਨ ਦੀ ਫੌਜ ਖੜ੍ਹੀ ਹੋਵੇ, ਉੱਥੇ ਲੜਨਾ ਤਾਂ ਦੂਰ ਦੀ ਗੱਲ, ਸ਼ਾਇਦ ਇਹ ਸੁਪਨੇ ਵਿੱਚ ਵੀ ਲੜਨ ਬਾਰੇ ਕਦੇ ਨਹੀਂ ਸੋਚੇਗਾ। ਹਥਿਆਰ ਭਾਰਤ ਜਿੰਨੇ ਮਰਜ਼ੀ ਵਧੀਆ ਲੈਵੇ, ਜਿੰਨੇ ਮਰਜ਼ੀ ਜ਼ਿਆਦਾ ਲੈਵੇ, ਪਰ ਲੜਾਈ ਵਿੱਚ ਹੁਣ ਸਿੱਖਾਂ ਨੇ ਸ਼ਾਮਲ ਨਹੀਂ ਹੋਣਾ। ਹੁਣ ਅਮਰੀਕਾ ਸਰਕਾਰ ਇਹਨੂੰ ਆਪਣੇ ਫੌਜੀ ਤਾਂ ਵੇਚਣੋਂ ਰਹੇ। ਇਹ ਸਾਡੇ ਗੁਆਂਢੀ ਦੇਸ਼ ਭਾਰਤ ਦਾ ਹਾਲ ਹੈ। ਸਾਡੀ ਹੁਣ ਇਹ ਮਜਬੂਰੀ ਹੈ ਕਿ ਅਸੀਂ ਤਾਂ ਹੁਣ ਭਾਰਤ ਵਾਸਤੇ ਅਰਦਾਸ ਵੀ ਨਹੀਂ ਕਰ ਸਕਦੇ ਕਿ ਹੇ ਵਾਹਿਗੁਰੂ ਜੀ, ਇਸ ਭਾਰਤ ਨੂੰ ਲੜਨ ਦਾ ਹੌਸਲਾ ਦੇ। ਹੁਣ ਤਾਂ ਇਸ ਦੇ ਲੜਨ ਦੇ ਹੌਸਲੇ ਢੱਠੇ ਹੀ ਸਾਡੇ ਹੱਕ ਵਿੱਚ ਹਨ। ਚੀਨ ਤਾਂ ਆਪਣੇ ਗੁਆਂਢੀ ਦੇਸ਼ ਤਾਈਵਾਨ ਨੂੰ ਵੀ ਦੱਬਣ ਨੂੰ ਫਿਰਦਾ ਹੈ, ਹਾਲਾਂਕਿ ਤਾਈਵਾਨ ਦੇ ਪਿੱਛੇ ਅਮਰੀਕਾ ਖੜ੍ਹਾ ਹੈ, ਪਰ ਅਮਰੀਕਾ ਦਾ ਤਾਈਵਾਨ ਦੇ ਪਿੱਛੇ ਖੜ੍ਹਨਾ ਚੀਨ ਦੀ ਵੱਧਦੀ ਹੋਈ ਤਾਕਤ ਨੂੰ ਮਹਿਜ ਰੋਕਣ ਤੱਕ ਸੀਮਤ ਹੈ। ਪਰ ਜੇ ਚੀਨ ਨੇ ਇਰਾਦਾ ਕਰ ਲਿਆ ਕਿ ਮੈਂ ਇਸ ਨੂੰ ਦੱਬਣਾ ਹੀ ਦੱਬਣਾ ਹੈ, ਤਾਂ ਅਮਰੀਕਾ ਉਹਨੂੰ ਰੋਕ ਨਹੀਂ ਸਕੇਗਾ। ਇਹ ਸੰਸਾਰ ਦੀਆਂ ਦੋਵੇਂ ਵੱਡੀਆਂ ਤਾਕਤਾਂ ਨਿੱਜੀ ਤੌਰ ਤੇ ਲੜਨ ਦੇ ਮੂਡ ਵਿੱਚ ਨਹੀਂ ਹਨ। ਉਸ ਦੀ ਵਜ੍ਹਾ ਇਹ ਹੈ ਕਿ ਜਦ ਲੜਾਈ ਲੱਗਦੀ ਹੈ ਤਾਂ ਫਿਰ ਖਰਚੇ ਜਿਹੜੇ ਦੇਸ਼ ਦੇ ਬਾਕੀ ਕੰਮਾਂ ਤੇ ਕਰਨੇ ਹੁੰਦੇ ਹਨ, ਉਹ ਸਾਰੇ ਹੀ ਫੌਜਾਂ ਤੇ ਲੱਗ ਜਾਂਦੇ। ਉਸ ਨਾਲ ਜੀ ਡੀ ਪੀ ਘਟਣੀ ਹੈ, ਕਿਸੇ ਦੀ ਵਧਣੀ ਨਹੀਂ। ਵਿਕਾਸ ਦਾ ਭੱਠਾ ਵੀ ਗੁੱਲ ਹੋਣਾ ਹੈ। ਲੋਕਾਂ ਵਿੱਚ ਬੇਚੈਨੀ ਵੱਖਰੀ, ਆਰਥਿਕ ਮੰਡੀਆਂ ਦਾ ਜਨਾਜ਼ਾ ਨਿਕਲਣ ਤੱਕ ਆ ਜਾਂਦਾ ਹੈ। ਕਰਜ਼ੇ ਵੀ ਸਿਰਾਂ ਤੇ ਚੜ੍ਹ ਜਾਂਦੇ ਨੇ। ਅੰਦਰ ਖਾਤੇ ਚੀਨ ਵੀ ਖਾਲਿਸਤਾਨ ਦਾ ਹਮਾਇਤੀ ਹੈ। ਕੁਝ ਸਾਲ ਪਹਿਲਾਂ ਇਹਨਾਂ ਦਾ ਭਾਰਤੀ ਐਂਬੈਸਡਰ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਆਇਆ ਸੀ।
ਉਸ ਦਾ ਉਹਨਾਂ ਦਿਨਾਂ ਦੇ ਵਿੱਚ ਗਲਵਾਨ ਦੇ ਝਗੜੇ ਵਿੱਚ ਉੱਥੇ ਪਹੁੰਚਣਾ ਇਸ ਗੱਲ ਦਾ ਸੰਕੇਤ ਦਿੰਦਾ ਸੀ ਕਿ ਉਹ ਸਿੱਖਾਂ ਨੂੰ ਚੁੱਪ ਸ਼ਬਦਾਂ ਵਿੱਚ ਕੁਝ ਕਹਿਣਾ ਚਾਹੁੰਦਾ ਸੀ। ਪਰ ਸਿੱਖਾਂ ਦੀ ਬਦਕਿਸਮਤੀ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਬੈਠੇ ਹੋਏ ਪ੍ਰਧਾਨ ਤੇ ਹੋਰ ਆਲੇ ਦੁਆਲੇ ਜਿੰਨੇ ਸਾਡੇ ਅਖੌਤੀ ਲੀਡਰ ਨੇ, ਇਹਨਾਂ ਦੇ ਦਿਮਾਗਾਂ ਦੇ ਵਿੱਚ ਇਹੋ ਜਿਹੀ ਗੱਲ ਆਉਂਦੀ ਨਹੀਂ, ਆਉਣੀ ਵੀ ਨਹੀਂ, ਕਿਉਂਕਿ ਇਹ ਦਿਮਾਗੀ ਤੌਰ ਤੇ ਹੈਂਡੀਕੈਪ ਨੇ, ਅਪਾਹਜ ਨੇ, ਲੂਲੇ ਲੰਗੜੇ ਨੇ। ਇਹਨਾਂ ਦੇ ਦਿਮਾਗਾਂ ਦੇ ਵਿੱਚ ਸਿਰਫ ਘਾਹ ਫੂਸ ਭਰਿਆ ਹੋਇਆ ਹੈ। ਸਾਡੇ ਰਾਜਨੀਤਿਕ ਲੀਡਰ ਸਿੱਖਾਂ ਦੇ ਇਸ ਵੇਲੇ ਜਿਹੜੇ ਨੇ, ਉਹਨਾਂ ਦੇ ਵਿੱਚ ਜਿਹੜੀ ਰਾਜਨੀਤਿਕ ਯੋਗਤਾ ਹੈ, ਰਾਜਨੀਤਿਕ ਪ੍ਰਤਿਭਾ ਹੈ, ਰਾਜਨੀਤਿਕ ਜਿਹੜਾ ਟੈਲੈਂਟ ਹੈ, ਉਹ ਸਿਰਫ ਪੰਜਾਬ ਦੇ ਹਿੱਤਾਂ ਨੂੰ ਕਿਵੇਂ ਵੇਚਣਾ ਹੈ, ਲੋਕਾਂ ਨੂੰ ਬੇਵਕੂਫ ਕਿਵੇਂ ਬਣਾਉਣਾ ਹੈ, ਆਪਣੇ ਬੈਂਕ ਵਿਚਲੇ ਖਜ਼ਾਨਿਆਂ ਨੂੰ ਕਿਵੇਂ ਭਰਨਾ ਹੈ, ਇੱਥੋਂ ਤੱਕ ਸੀਮਤ ਹੈ, ਇਸ ਤੋਂ ਅੱਗੇ ਕੁਛ ਵੀ ਨਹੀਂ ਹੈਗਾ। ਰਾਜ ਸੱਤਾ ਹਾਸਲ ਕਰਨ ਲਈ, ਇੱਕ ਸੋਵਰਨ ਦੇਸ਼ ਬਣਾਉਣ ਲਈ ਲੀਡਰਾਂ ਨੂੰ ਆਪਣਾ ਸਿਰ ਆਪਣੀ ਤਲੀ ਤੇ ਧਰਨਾ ਪੈਂਦਾ ਹੈ। ਇਹ ਤਾਂ ਰਾਜਨੀਤਿਕ ਸੱਤਾ ਹਾਸਲ ਕਰਨ ਨੂੰ ਮੱਥਿਆਂ ਵਿੱਚ ਟਿੱਕੇ ਲਵਾ ਸਕਦੇ ਨੇ, ਭਾਜਪਾ ਦੀ ਚਾਪਲੂਸੀ ਕਰ ਸਕਦੇ ਹਨ, ਉਹਨਾਂ ਦਾ ਭਗਵਾਂ ਝੰਡਾ ਚੱਕ ਕੇ ਮੋਟਰਸਾਈਕਲ ਤੇ ਲਾ ਕੇ ਭਾਰਤ ਮਾਤਾ ਕੀ ਜੈ ਇਹ ਕਹਿ ਸਕਦੇ ਨੇ ਬਸ। ਖਾਲਸਾ ਰਾਜ ਵਾਸਤੇ, ਖਾਲਸਾ ਸੋਵਰਨ ਸਟੇਟ ਖੜ੍ਹੀ ਕਰਨ ਵਾਸਤੇ ਸਿਰਫ ਤੇ ਸਿਰਫ ਵਿਦੇਸ਼ੀ ਸਿੱਖਾਂ ਦੇ ਹੱਥ ਵਿੱਚ ਹੁਣ ਸਾਰੀ ਖੇਡ ਰਹਿ ਗਈ ਹੈ। ਮੈਂ ਵਿਦੇਸ਼ੀ ਸਿੱਖ ਲੀਡਰਸ਼ਿਪ ਦੀ ਗੱਲ ਕਰ ਰਿਹਾ। ਉਹਨਾਂ ਵਿੱਚ ਯੋਗਤਾ ਵੀ ਹੈ, ਉਹਨਾਂ ਵਿੱਚ ਹੌਸਲਾ ਵੀ ਹੈ, ਉਹਨਾਂ ਵਿੱਚ ਜਜ਼ਬਾ ਵੀ ਹੈ, ਉਹਨਾਂ ਦੇ ਦਿਲਾਂ ਵਿੱਚ ਕੌਮ ਦਾ ਦਰਦ ਵੀ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਣੇ ਅਮਰੀਕਾ ਦੇ ਜਿਹੜਾ ਫਾਈਵ ਆਈ ਮੁਲਕ ਨੇ, ਉਹ ਸ਼ਾਂਤਮਈ ਸੰਘਰਸ਼ ਕਰਨ ਨੂੰ ਮਾਨਤਾ ਦਿੰਦੇ ਨੇ, ਉਹ ਵੀ ਉਹਨਾਂ ਦੇ ਪਿੱਛੇ ਖੜ੍ਹੇ ਨੇ। ਜਦੋਂ ਗਲਵਾਨ ਦੇ ਮਸਲੇ ਦੇ ਦਿਨਾਂ ਦੇ ਵਿੱਚ ਚੀਨੀ ਐਂਬੈਸਡਰ ਅੰਮ੍ਰਿਤਸਰ ਆਇਆ ਸੀ, ਉਹਨਾਂ ਹੀ ਦਿਨਾਂ ਦੇ ਵਿੱਚ ਇੱਕ ਖਬਰ ਇਹ ਵੀ ਨਸ਼ਰ ਹੋਈ ਸੀ ਕਿ ਸਿੱਖ ਫੌਜ ਦੇ ਸਾਹਮਣੇ ਚੀਨ ਵਾਲਿਆਂ ਦੀ ਫੌਜ ਜਿਹੜੀ ਆਪਣੀ ਆਪਣੀਆਂ ਕੰਟਰੋਲ ਰੇਖਾ ਤੋਂ ਪਿੱਛੇ ਹਟਵੀਆਂ ਬੈਠੀਆਂ ਸਨ, ਚੀਨੀ ਫੌਜ ਵਾਲਿਆਂ ਨੇ ਆਪਣੇ ਕੈਂਪ ਦੇ ਵਿੱਚ ਇੱਕ ਵੱਡਾ ਸਾਰਾ ਡੈਕ ਲਾਇਆ ਹੋਇਆ ਸੀ ਤੇ ਉਸ ਵਿੱਚ ਪੰਜਾਬੀ ਗਾਣੇ ਲਾਏ ਹੋਏ ਸਨ। ਚੀਨੀਆਂ ਨੇ ਭਲਾ ਪੰਜਾਬੀ ਗਾਣੇ ਕਾਹਦੇ ਲਈ ਲਾਉਣੇ ਸੀ? ਉਹ ਵੀ ਇੱਕ ਸਿੱਖਾਂ ਨੂੰ ਕੋਡ ਭੇਜ ਰਹੇ ਸਨ ਜਿਨ੍ਹਾਂ ਨੂੰ ਡੀਕੋਡ ਕਰਨ ਦੀ ਲੋੜ ਸੀ। ਪਰ ਸਾਡੇ ਭਾਰਤ ਦੇ ਵਿੱਚ ਬੈਠੇ ਹੋਏ ਜਿੰਨੇ ਵੀ ਜਰਨੈਲ ਨੇ, ਬੁਰਾ ਨਾ ਮਨਾਉਣਾ, ਇਹ ਵੀ ਸਾਰੇ ਦੇ ਸਾਰੇ ਭਾਰਤੀ ਧੂਤੇ ਹੀ ਨੇ। ਹੋਣਗੇ ਵਿਰਲੇ ਵਿਰਲੇ ਸਿੱਖ ਫੌਜੀ ਜੋ ਕੌਮ ਦਾ ਦਰਦ ਰੱਖਦੇ ਨੇ। ਜਿਹੜੇ ਵੱਡੇ ਵੱਡੇ ਅਫਸਰ ਨੇ ਨਾ, ਬਸ ਉਹ ਹਮਕੋ ਤੁਮਕੋ ਹਿੰਦੀ ਪਟਕ ਪਟਕ ਬੋਲਦੇ ਆ ਤੇ ਜਾਂ ਅੰਗਰੇਜ਼ੀ। ਉਹਨਾਂ ਦੇ ਦਿਮਾਗਾਂ ਦੇ ਵਿੱਚ ਭਾਰਤੀ ਦੇਸ਼ ਭਗਤੀ ਇਹਨਾਂ ਨੇ ਕੁੱਟ-ਕੁੱਟ ਕੇ ਭਰੀ ਹੁੰਦੀ ਹੈ। ਉਹ ਵਿਰਲੇ ਹੁੰਦੇ ਹਨ ਜੋ ਜਨਰਲ ਸੁਬੇਗ ਸਿੰਘ ਵਰਗੇ ਹੁੰਦੇ ਆ। ਮੈਂ ਸਿਰਫ ਇਹ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਚੀਨੀ ਫੌਜ ਵੱਲੋਂ ਪੰਜਾਬੀ ਗਾਣੇ ਲਾਉਣ ਦਾ ਕੀ ਅਰਥ ਹੈ। ਆ ਹੁਣ ਵੀ ਚਾਰ ਪੰਜ ਦਿਨ ਪਹਿਲਾਂ ਨੇਪਾਲ ਦੇ ਬਾਰਡਰ ਤੋਂ ਦੋ ਚੀਨੇ ਭਾਰਤੀ ਪੁਲਿਸ ਨੇ ਫੜੇ, ਜੋ ਨੇਪਾਲ ਬਾਰਡਰ ਤੋਂ ਅਸਾਮ ਵਿੱਚ ਦਾਖਲ ਹੋਏ। ਗ੍ਰਿਫਤਾਰ ਕਰਨ ਤੇ ਉਹਨਾਂ ਦੇ ਫੋਨਾਂ ਦੀ ਚੈਕਿੰਗ ਕੀਤੀ ਗਈ। ਉਹਨਾਂ ਦੇ ਫੋਨਾਂ ਦੇ ਵਿੱਚੋਂ ਪੰਜਾਹ ਵੀਡੀਓ ਗੁਰਪਤਵੰਤ ਸਿੰਘ ਪੰਨੂ ਦੇ ਲੱਭੇ ਹਨ। ਹੁਣ ਸੋਚਣ ਦੀ ਗੱਲ ਹੈ ਕਿ ਜਿਹੜਾ ਚੀਨੇ ਨੇ ਉਹ ਪੰਨੂ ਦੇ ਵੀਡੀਓ ਨੂੰ ਕਿਉਂ ਸਾਂਭੀ ਫਿਰਦੇ ਨੇ, ਇਹਦਾ ਕੀ ਅਰਥ ਹੈ? ਕਿ ਇਸ ਖਬਰ ਨੂੰ ਕਿਸੇ ਮਾਨ ਵਰਗੇ ਖਾਲਿਸਤਾਨੀ ਨੇ ਜਾਂ ਕਾਂਗਰਸ ਆਪ ਵਿੱਚ ਜਿੱਥੇ ਜਿੱਥੇ ਵੀ ਪੱਗਾਂ ਵਾਲੇ ਬੈਠੇ ਹੈ, ਕਿਸੇ ਨੇ ਇਸ ਖਬਰ ਨੂੰ ਹੰਘਾਲਿਆ, ਇਸ ਗੱਲ ਖਬਰ ਦੀ ਕੋਈ ਗੱਲ ਕੀਤੀ?
ਹਾਲਾਂਕਿ ਚਾਈਨਾ ਵੱਲੋਂ ਅਧਿਕਾਰਤ ਤੌਰ ਤੇ ਇੱਕ ਬਿਆਨ ਆਇਆ ਕਿ ਚੀਨ ਦਾ ਕੋਈ ਵੀ ਸਿਟੀਜ਼ਨ ਨੇਪਾਲ ਦੇ ਬਾਰਡਰ ਰਾਹੀਂ ਨਾ ਜਾਵੇ, ਤੁਸੀਂ ਗ੍ਰਿਫਤਾਰ ਹੋ ਸਕਦੇ ਹੋ। ਚੀਨ ਨੇ ਇਹ ਬਕਾਇਦਾ ਉਹਨਾਂ ਨੂੰ ਆਪਣੇ ਨਾਗਰਿਕਾਂ ਨੂੰ ਚੇਤਾਵਨੀ ਕਿਉਂ ਦਿੱਤੀ? ਇਸ ਦਾ ਅਰਥ ਇਹ ਹੋਇਆ, ਚੀਨ ਵੀ ਸਮਝ ਰਿਹਾ ਹੈ ਕਿ ਸਿੱਖਾਂ ਦੀ ਸਪੋਰਟ ਦੇ ਪਿੱਛੇ ਅਮਰੀਕਾ ਖੜ੍ਹਾ ਹੈ। ਹਾਲਾਂਕਿ ਅਮਰੀਕਾ ਐਲਾਨੀਆ ਤੌਰ ਤੇ ਪਿੱਛੇ ਨਹੀਂ ਖੜ੍ਹਾ, ਪਰ ਅੰਦਰੂਨੀ ਤੌਰ ਤੇ ਲੁਕਵੇਂ ਭੇਸ ਦੇ ਵਿੱਚ ਅੰਦਰ ਖਾਤੇ ਉਹ ਸਿੱਖਾਂ ਦੇ ਪਿੱਛੇ ਖੜ੍ਹਾ ਹੈ। ਅਸੀਂ ਮਹਿਸੂਸ ਕਰਦੇ ਹਾਂ, ਸਾਡੇ ਵਾਸਤੇ ਚੰਗੀ ਗੱਲ ਵੀ, ਅਸੀਂ ਤਾਂ ਚਾਹੁੰਦੇ ਹਾਂ ਸਾਰਾ ਸੰਸਾਰ ਹੀ ਸਾਡੇ ਪਿੱਛੇ ਖੜ੍ਹੇ, ਪਰ ਚੀਨ ਵੀ ਸਿੱਖਾਂ ਦੇ ਪਿੱਛੇ ਪਿੱਛੇ ਸਿੱਖਾਂ ਨਾਲ ਕੋਈ ਗੱਲ ਕਰਨੀ ਚਾਹੁੰਦਾ ਹੈ। ਪੰਨੂ ਸਾਹਿਬ ਦੀ ਕੋਈ ਨਾ ਕੋਈ ਗੱਲਬਾਤ, ਕੋਈ ਨਾ ਕੋਈ ਬੈਂਚ ਚੀਨ ਦੇ ਵੀ ਕਿਸੇ ਸ਼ਹਿਰ ਦੇ ਵਿੱਚ ਜ਼ਰੂਰ ਡਿੱਠਾ ਹੈ। ਹੁਣ ਮੈਂ ਆਪਣੀ sikhqoum ਨੂੰ, ਆਪਣੇ ਭੈਣਾਂ ਭਰਾਵਾਂ ਨੂੰ, ਆਪਣੇ ਭਾਰਤ ਵਾਲੇ ਪਾਸੇ ਵਸਦੇ ਸਾਡੇ ਲੀਡਰਾਂ ਨੂੰ ਇਹ ਦੱਸਣਾ ਚਾਹੁੰਦਾ ਹੈ ਕਿ ਤੁਸੀਂ ਦੇਖੋ ਤੁਹਾਡੀ ਸਥਿਤੀ ਕਿੰਨੀ ਵਧੀਆ ਹੋ ਰਹੀ ਹੈ। ਚੀਨ ਵੀ ਤੁਹਾਡੀ ਮਦਦ ਕਰਨੀ ਚਾਹੁੰਦਾ ਹੈ, ਫਾਈਵ ਆਈ ਕੰਟਰੀਆਂ ਵੀ ਤੁਹਾਡੀ ਮਦਦ ਕਰਨੀਆਂ ਚਾਹੁੰਦੀਆਂ। ਇਹ ਹੁਣ ਸਾਡੇ ਹੱਥ 'ਚ ਹੈ ਕਿ ਅਸੀਂ ਮਦਦ ਕਿਸ ਤੋਂ, ਕਿਵੇਂ, ਕਦੋਂ ਤੇ ਕਿੱਥੇ ਲੈਣੀ ਹੈ। ਇਹ ਵਕਤ ਉੱਨੀ ਸੌ ਸੰਤਾਲੀ ਨਾਲੋਂ ਵੀ ਕਿਤੇ ਬਿਹਤਰ ਅਤੇ ਸੁਨਹਿਰੀ ਹੈ। ਸਮਾਂ ਬਿਲਕੁਲ ਸਿਰ ਦੇ ਉੱਤੇ ਕੂਕਾਂ ਮਾਰ ਰਿਹਾ। ਸਿੱਖੋ ਜਾਗ ਪਾਓ, ਉਹ ਸਿੱਖੋ ਕੁਝ ਕਰ ਲਓ। ਹੋਰ ਮੁਲਕ ਸਿੱਖਾਂ ਦੀ ਮਦਦ ਇਸ ਲਈ ਨਹੀਂ ਕਰਨਾ ਚਾਹੁੰਦੇ ਕਿ ਉਹ ਇਹਨਾਂ ਦੇ ਭੂਆ ਦੇ ਪੁੱਤਰ ਨੇ। ਇਸ ਗੱਲ ਨੂੰ ਸਾਨੂੰ ਸਮਝਣ ਦੀ ਲੋੜ ਹੈ ਕਿ ਨਵੇਂ ਵਰਲਡ ਆਰਡਰ ਦੇ ਵਿੱਚ ਜਿਹੜੀ ਸਿੱਖਾਂ ਦੀ ਮਹੱਤਤਾ ਹੈ ਉਹ ਬਹੁਤ ਵੱਡੇ ਪੱਧਰ ਤੇ ਬਹੁਤ ਉੱਚੇ ਸਥਾਨ ਤੇ ਹੈ। ਉਹ ਸੰਸਾਰ ਦੇ ਬਾਕੀ ਦੇਸ਼ਾਂ ਨੂੰ ਤਾਂ ਪਤਾ ਹੈ, ਪਰ ਭਾਰਤੀ ਕਬਜ਼ੇ ਵਾਲੇ ਪੰਜਾਬ ਦੇ ਵਿੱਚ ਬੈਠੇ ਹੋਏ ਸਿੱਖ ਲੀਡਰਾਂ ਨੂੰ ਨਹੀਂ ਪਤਾ, ਸਿੱਖ ਜਨਤਾ ਵਿਚਾਰੀ ਨੂੰ ਨਹੀਂ ਪਤਾ। ਜਨਤਾ ਦਾ ਕਸੂਰ ਨਹੀਂ, ਕਿਉਂਕਿ ਉੱਥੇ ਬਾਹਰਲੀ ਗੱਲ ਪਹੁੰਚਦੀ ਨਹੀਂ। ਇਸ ਮਹੱਤਤਾ ਸੰਬੰਧੀ ਮੈਂ ਇੱਕ ਵਿਚਾਰ ਤੁਹਾਡੇ ਸਾਹਮਣੇ ਫਿਰ ਰੱਖਦਾ। ਅਮਰੀਕਨ ਖਾਲਿਸਤਾਨ ਕਾਕਸ ਫਾਊਂਡੇਸ਼ਨ ਨੇ ਜਿਹੜਾ ਨਕਸ਼ਾ ਡੇਢ ਕੁ ਮਹੀਨਾ ਪਹਿਲਾਂ ਜਾਰੀ ਕੀਤਾ ਸੀ, ਉਸ ਵਿੱਚ ਖਾਲਿਸਤਾਨ ਵਿੱਚ ਕਸ਼ਮੀਰ ਵੀ ਸ਼ਾਮਲ ਹੈ, ਪੰਜਾਬ ਤਾਂ ਹੋਣਾ ਹੀ ਹੋਣਾ, ਹਰਿਆਣਾ ਵੀ ਸ਼ਾਮਲ ਹੈ ਜਿਸ ਦਾ ਨਾਂ ਰੱਖਿਆ ਜਾਟਲੈਂਡ, ਹਿਮਾਚਲ ਵੀ ਉਹਦੇ ਵਿੱਚ ਸ਼ਾਮਲ ਹੈ ਜਿਸ ਦਾ ਉਹਦੇ 'ਤੇ ਨਾਂ ਲਿਖਿਆ ਹੋਇਆ ਬਾਈ ਧਾਰ, ਰਾਜਸਥਾਨ ਵੀ ਉਸ ਨਕਸ਼ੇ ਵਿੱਚ ਸ਼ਾਮਲ ਕੀਤਾ ਹੋਇਆ ਜਿਸ ਦਾ ਨਾਮ ਰੱਖਿਆ ਰਾਜਪੁਰਾ, ਗੁਜਰਾਤ ਵੀ ਉਸ ਨਕਸ਼ੇ ਵਿੱਚ ਸ਼ਾਮਲ ਹੈ ਜਿਸ ਦਾ ਨਾਂ ਰੱਖਿਆ ਗੁੱਜਰਵਾਲ। ਕਹਿਣ ਤੋਂ ਭਾਵ ਕਿ ਕਸ਼ਮੀਰ ਤੋਂ ਲੈ ਕੇ ਤੇ ਗੁਜਰਾਤ ਤੱਕ ਇਸ ਨਕਸ਼ੇ ਦੀ ਆਪਾਂ ਸਭ ਤੋਂ ਪਹਿਲਾਂ ਮਹੱਤਤਾ ਨੂੰ ਸਮਝੀਏ। ਕਸ਼ਮੀਰ ਨੂੰ ਚੀਨ ਨਾਲ ਜੋੜਿਆ ਹੋਇਆ ਅਤੇ ਗੁਜਰਾਤ ਨੂੰ ਇਸ ਕਰਕੇ ਵਿੱਚ ਜੋੜਿਆ ਕਿ ਸਮੁੰਦਰ ਦੇ ਨਾਲ ਜ਼ਮੀਨ ਲਾਈ ਹੋਈ ਹੈ। ਚੀਨ ਦੇ ਨਾਲ ਸਿੱਖ ਲੈਂਡ ਨੂੰ, ਸਿੱਖ ਧਰਤੀ ਨੂੰ, ਖਾਲਿਸਤਾਨ ਦੇ ਨਕਸ਼ੇ ਨੂੰ ਜੋੜਨ ਦਾ ਜੋ ਮੈਨੂੰ ਅਰਥ ਸਮਝ ਆਉਂਦਾ ਹੈ ਉਹ ਇਹ ਹੈ ਕਿ ਚੀਨ ਦੇ ਸਾਹਮਣੇ ਹਿੱਕ ਤਾਣ ਕੇ ਫੌਜਾਂ ਲੈ ਕੇ ਖੜ੍ਹਾ ਕਰਨ ਵਾਸਤੇ ਜੇ ਕੋਈ ਚੀਜ਼ ਹੈਗੀ ਹੈ, ਕੋਈ ਕੌਮ ਹੈਗੀ ਹੈ ਤਾਂ ਉਹ ਸਿੱਖ ਹੈ। ਇਸ ਕਰਕੇ ਉਹਨਾਂ ਨੇ ਇਹਨੂੰ ਜੋੜਿਆ। ਅਮਰੀਕਾ ਵੱਲੋਂ ਕਿਸੇ ਵੀ ਵੇਲੇ ਕਿਸੇ ਫੌਜੀ ਮਦਦ ਦੀ ਲੋੜ ਹੈ ਤੇ ਉਸ ਦੀ ਸਪਲਾਈ ਲਈ ਉਹਨਾਂ ਨੇ ਸਮੁੰਦਰ ਪਿਛਲੇ ਬੰਨੇ ਜੋੜ ਦਿੱਤਾ ਹੈ ਗੁਜਰਾਤ ਵਿੱਚ। ਮੈਨੂੰ ਨਹੀਂ ਪਤਾ ਇਸ ਵਿੱਚ ਕੀ ਗੱਲ ਹੈ, ਮੈਨੂੰ ਜੋ ਸਮਝ ਆ ਰਿਹਾ ਮੈਂ ਆਪਣੀ ਬੁੱਧੀ ਮਾੜੀ ਮੋਟੀ ਜਿਹੜੀ ਮੇਰੇ ਕੋਲ ਹੈਗੀ ਹੈ ਉਹਦੇ ਮੁਤਾਬਕ ਮੈਂ ਇਸ ਨਕਸ਼ੇ ਦੀ ਵਿਆਖਿਆ ਕਰ ਰਿਹਾ ਜਾਂ ਇਸ ਨਕਸ਼ੇ ਨੂੰ ਸਮਝਣ ਦਾ ਯਤਨ ਕਰ ਰਿਹਾ। ਤੁਸੀਂ ਟਿੱਪਣੀਆਂ ਦੇ ਵਿੱਚ ਆਪਣਾ ਵਿਚਾਰ ਵੀ ਰੱਖ ਸਕਦੇ ਹੋ, ਕਿਉਂਕਿ ਭਾਰਤ ਜਿਸ ਨੂੰ ਅਮਰੀਕਾ ਨੇ ਪੂਰਾ ਜ਼ੋਰ ਲਾਇਆ ਤਗੜਾ ਕਰਨੇ ਕਿ ਚੀਨ ਦੇ ਮੂਹਰੇ ਖੜ੍ਹੇ, ਪਰ ਹੁਣ ਉਸ ਦੀ ਟੇਕ ਸਿੱਖਾਂ ਦੇ ਉੱਤੇ ਹੈ। ਸਿੱਖ ਤਾਂ ਹੀ ਖੜ੍ਹ ਸਕਣਗੇ ਭਵਿੱਖ ਦੇ ਵਿੱਚ ਜੇ ਸਿੱਖਾਂ ਕੋਲ ਇੱਕ ਵੱਡਾ ਸ਼ਕਤੀਸ਼ਾਲੀ ਰਾਜ ਹੋਵੇਗਾ। ਜਿਹੜਾ ਨਕਸ਼ਾ ਉਹਨਾਂ ਨੇ ਹੁਣ ਤਿਆਰ ਕੀਤਾ ਉਹ ਲਗਭਗ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਖੇਤਰਫਲ ਜਿੱਡਾ ਹੀ ਹੈ। ਸੋ ਇਹਨਾਂ ਗੱਲਾਂ ਨੂੰ ਸਮਝਣ ਦੀ ਲੋੜ ਹੈ। ਇੱਕ ਗੱਲ ਨੂੰ ਆਪਾਂ ਹੁਣ ਹੋਰ ਖੋਲ੍ਹੀਏ, ਭਾਰਤ ਅਮਰੀਕਾ ਨੂੰ ਹਥਿਆਰ ਕਿਉਂ ਵੇਚ ਰਿਹਾ, ਜ਼ਬਰਦਸਤੀ ਵੇਚਣ ਦੀ ਗੱਲ ਕਿਉਂ ਹੋ ਰਹੀ ਹੈ? ਜੇ ਰੂਸ ਕੋਲੋਂ ਤੇਲ ਖਰੀਦਿਆ ਤਾਂ ਉਸ ਦੇ ਉੱਤੇ ਪੰਜ ਸੌ ਪਰਸੈਂਟ ਟੈਰਿਫ ਲਾਉਣ ਦੀ ਗੱਲ ਕਿਉਂ ਕੀਤੀ ਗਈ? ਤਾਂ ਕਿ ਰੂਸ ਦੀ ਮਾੜੀ ਮੋਟੀ ਦੋਸਤੀ ਨੂੰ ਰੂਸ ਨਾਲੋਂ ਤੋੜਿਆ ਕੇ ਤੋੜ ਕੇ ਅਲੱਗ ਥਲੱਗ ਕੀਤਾ ਜਾਵੇ, ਇਸ ਨੂੰ ਆਪਣੇ ਹਥਿਆਰ ਵੇਚ ਕੇ ਇਸ ਦੇ ਸਿਰ ਤੇ ਕਰਜ਼ਾ ਚੜ੍ਹਾਇਆ ਜਾਵੇ ਤਾਂ ਕਿ ਇਸ ਦੀਆਂ ਚੂਲਾਂ ਹਿੱਲ ਜਾਣ, ਇਸ ਦੀਆਂ ਨੀਹਾਂ ਦੇ ਵਿੱਚ ਪਾਣੀ ਪੈ ਜਾਵੇ, ਤਾਂ ਕਿ ਭਾਰਤ ਆਪਣੇ ਭਾਰ ਨਾਲ ਆਪ ਹੀ ਡਿੱਗ ਪਵੇ, ਇਸ ਦਾ ਦੋਸ਼ ਅਮਰੀਕਾ ਤੇ ਨਾ ਲੱਗੇ। ਉਹ ਤੋੜਨਾ ਵੀ ਚਾਹੁੰਦਾ ਹੈ ਪਰ ਜ਼ਿੰਮੇਵਾਰੀ ਵੀ ਨਹੀਂ ਲੈਣੀ ਚਾਹੁੰਦਾ। ਦੂਸਰੇ ਪਾਸੇ ਕੁਝ ਦਿਨ ਪਹਿਲਾਂ ਅਮਰੀਕਾ ਨੇ, ਵਰਲਡ ਬੈਂਕ ਕਿਹਦੀ, ਅਮਰੀਕਾ ਦੀ ਹੈ ਨਾ, pakistan ਨੇ ਵੀਹ ਅਰਬ ਡਾਲਰ ਦੀ ਅਰਜ਼ੀ ਦਿੱਤੀ ਸੀ। ਉਸ ਨੇ ਚਾਲੀ ਅਰਬ ਡਾਲਰ, ਚਾਲੀ ਬਿਲੀਅਨ ਡਾਲਰ ਮਤਲਬ ਪਾਸ ਕਰ ਦਿੱਤਾ ਦੇਣ ਲਈ। ਇਹ ਕਿਉਂ? ਇੱਕ ਬੰਨੇ ਭਾਰਤ ਨੂੰ ਉਸ ਹਥਿਆਰ ਵੇਚ ਰਿਹਾ, ਦੂਸਰੇ ਪਾਸੇ pakistan ਨੂੰ ਤਗੜਾ ਕਰ ਰਿਹਾ, ਕਿਉਂਕਿ ਜੇ pakistan ਤਗੜਾ ਹੋਵੇਗਾ ਉਸ ਦਾ ਸਿੱਖਾਂ ਦੇ ਨਾਲ ਕੋਈ ਖਾਸ ਵਿਰੋਧ ਨਹੀਂ। ਸੌ ਵਿੱਚੋਂ ਘੱਟੋ ਘੱਟ ਪਚਾਨਵੇਂ ਪਰਸੈਂਟ ਇਸ ਚੀਜ਼ ਦੀ ਉਮੀਦ ਰੱਖੀ ਜਾ ਸਕਦੀ ਹੈ ਕਿ pakistan ਸਿੱਖਾਂ ਦੇ ਨਾਲ ਇੱਕ ਵਧੀਆ ਸੰਬੰਧ ਰੱਖੇਗਾ, ਸਿੱਖ pakistan ਨਾਲ ਵਧੀਆ ਸੰਬੰਧ ਰੱਖਣਗੇ। ਇਹਨਾਂ ਦੀ ਪਿੱਤਰੀ ਭੂਮੀ ਦੀ ਸਾਂਝ ਹੈ, ਇਹਨਾਂ ਦੇ ਧਾਰਮਿਕ ਸਿਧਾਂਤਾਂ ਦੀ ਸਾਂਝ ਹੈ, ਸਿੱਖਾਂ ਦੀ pakistan ਨਾਲ ਸੱਭਿਆਚਾਰਕ ਸਾਂਝ ਹੈ। ਸਿੱਖਾਂ ਦੇ ਤੇ ਆਪਣੇ pakistan ਵਿੱਚ ਰਹਿੰਦੇ ਮੁਸਲਮਾਨ ਜਿਹੜੇ ਪੰਜਾਬ 'ਚ ਨੇ, ਇਹਨਾਂ ਦੇ ਤਾਂ ਗੋਤਾਂ ਵੀ ਇੱਕੋ ਜਿਹੀਆਂ ਹੀ ਨੇ, ਬਾਜਵੇ, ਸੰਧੂ, ਸਿੱਧੂ, ਢਿੱਲੋਂ, ਖਹਿਰੇ, ਰੰਧਾਵੇ, ਇਹ ਤਾਂ ਹੈ ਹੀ ਇੱਕ ਨਸਲ ਵਿੱਚੋਂ ਨੇ। ਇੰਜ ਕਹਿ ਲਈਏ ਕਿ ਪੰਜਾਬ ਵਿੱਚ ਵਸਦੇ ਸਿੱਖਾਂ ਦੇ ਜਿਹੜੇ ਦਾਦੇ ਪੜਦਾਦੇ ਨੇ, ਜਿਹੜਾ ਉਹਨਾਂ ਦਾ ਪੁਰਾਣਾ ਖਾਨਦਾਨ ਹੈ, ਉਹ ਉੱਧਰਲੇ ਮੁਸਲਮਾਨਾਂ ਦੇ ਨਾਲ ਹੀ ਰਲਦਾ ਹੈ। ਮੈਨੂੰ ਲੱਗਦਾ ਹੈ ਕਿ ਉਹ ਮੁਸਲਮਾਨਾਂ ਤੋਂ ਜਿਹੜੇ ਸਿੱਖ ਬਣ ਗਏ ਨੇ, ਉਹ ਅਸੀਂ ਉਹਨਾਂ ਚੋਂ ਹਾਂ। ਪੰਜਾਬ ਦੇ ਕਿਸੇ ਵੀ ਹਿੰਦੂ ਭਾਈਚਾਰੇ ਦੇ ਵਿੱਚ ਕਿਸੇ ਵੀ ਭੈਣ ਭਰਾ ਦੇ, ਕਿਸੇ ਪਰਿਵਾਰ ਦੇ ਗੋਤ ਵਿੱਚ ਕੋਈ ਰੰਧਾਵਾ, ਸਿੱਧੂ, ਸੰਧੂ, ਢਿੱਲੋਂ, ਖਹਿਰੇ, ਬਾਜਵਾ ਕੋਈ ਨਹੀਂ ਲੱਭਦਾ। ਸਭ ਸ਼ਰਮੇ, ਵਰਮੇ, ਦੂਬੇ, ਤ੍ਰਿਵੇਦੀ, ਅਗਰਵਾਲ, ਗੁਪਤੇ ਅਤੇ ਸਿੱਖਾਂ ਵਿੱਚ ਇਹਨਾਂ ਹਿੰਦੂ ਭਾਈਚਾਰਿਆਂ ਦੀ ਕੋਈ ਵੀ ਗੋਤ ਨਹੀਂ ਲੱਭਦੀ, ਜਿਸ ਤੋਂ ਸਪਸ਼ਟ ਹੁੰਦਾ ਹੈ ਕਿ ਜਿਹੜੇ ਸਿੱਖ ਨੇ ਇਹ ਮੁਸਲਮਾਨ ਸਨ ਪਹਿਲਾਂ ਤੇ ਮੁਸਲਮਾਨਾਂ ਤੋਂ ਫਿਰ ਇਹ ਕਨਵਰਟ ਹੋ ਕੇ ਗੁਰੂ ਨਾਨਕ ਪਾਤਸ਼ਾਹ ਦੇ ਦਸਮ ਪਿਤਾ ਦੇ ਸਿੱਖ ਬਣੇ। ਇਸ ਸਾਂਝ ਨੂੰ ਅਮਰੀਕਾ ਚੰਗੀ ਤਰ੍ਹਾਂ ਸਮਝਦਾ ਹੈ। ਇਸ ਕਰਕੇ ਉਹ pakistan ਨੂੰ ਵੀ ਹੁਣ ਤਗੜਾ ਕਰਨਾ ਚਾਹੁੰਦਾ ਹੈ ਅਤੇ ਚੀਨ ਦੀ ਵੱਧਦੀ ਹੋਈ ਤਾਕਤ ਨੂੰ ਰੋਕਣ ਲਈ ਉਸ ਦਿਆਂ ਨਜ਼ਰਾਂ ਦੇ ਵਿੱਚ ਸਿੱਖ ਨੇਸ਼ਨ ਹੋਣਾ ਬਹੁਤ ਜ਼ਰੂਰੀ ਹੈ। ਹੁਣ ਸਾਡੇ ਕਈ ਬੰਦੇ ਕਹਿਣਗੇ, ਅੱਛਾ ਅਸੀਂ ਚੀਨ ਨਾਲ ਕਿੱਦਾਂ ਲੜ ਲਾਂਗੇ? ਚੀਨ ਨਾਲ ਲੜਨ ਦੀ ਤਾਂ ਗੱਲ ਹੀ ਨਹੀਂ ਨਾ। ਮੁੱਖ ਗੱਲ ਇਹ ਹੈ ਕਿ ਸਾਡਾ ਦੇਸ਼ ਸਥਾਪਿਤ ਹੋ ਰਿਹਾ ਹੈ। ਜਦ ਸਾਡਾ ਦੇਸ਼ ਸਥਾਪਿਤ ਹੋ ਗਿਆ ਫਿਰ ਕੀ ਹੈ, ਫਿਰ ਦੇਖਾਂਗੇ ਨਾ ਜਦੋਂ ਤਾਕਤਾਂ ਸਾਡੇ ਕੋਲ ਆਉਣਗੀਆਂ ਅਸੀਂ ਕੀ ਅਸੀਂ ਕੀ ਅਤੇ ਕਿੰਜ ਤੇ ਕਿਵੇਂ ਕਰਨਾ ਹੈ। ਉਦਾਹਰਣ ਦੇ ਤੌਰ ਤੇ ਮੰਨ ਲੈਂਦੇ ਹਾਂ, ਅਮਰੀਕਾ ਬਿਲਕੁਲ ਸਪਸ਼ਟ ਕਰ ਦੇਵੇ, ਖਾਲਿਸਤਾਨ ਨੂੰ ਮਾਨਤਾ ਦੇ ਦੇਵੇ, ਸਿੱਖ ਨੇਸ਼ਨ ਖੜ੍ਹਾ ਕਰਨ ਵਾਸਤੇ ਉਹ ਪੂਰਾ ਐਲਾਨ ਕਰ ਦੇਵੇ, ਤਾਂ ਭਾਰਤ ਦੇ ਕੋਲੋਂ ਇਹਨਾਂ ਘਸੀਟਿਆਂ ਦੇ ਕੋਲੋਂ ਆ ਜੋ ਅਸੀਂ ਰੋਜ਼ ਛਿੱਤਰ ਪਵਲਾ ਆਪਣਾ ਕਰਵਾ ਰਹੇ ਹਾਂ, ਉਸ ਨਾਲੋਂ ਤਾਂ ਚੰਗਾ ਨਾ ਕਿ ਅਸੀਂ ਅਮਰੀਕਾ ਦੇ ਨਾਲ ਖੜ੍ਹ ਜਾਈਏ, ਫਿਰ ਅਸੀਂ ਅਮਰੀਕਾ ਨੂੰ ਜਿਸ ਲੋੜ ਹੋਊ ਅਸੀਂ ਆਪਣੀਆਂ ਫੌਜਾਂ ਦੇ ਨਾਲ ਹੋ ਕੇ ਖੜਾਂਗੇ। ਇਹ ਚੰਗਾ ਕਿ ਨਖੇਦਾਂ ਕੋਲੋਂ ਬੇਇੱਜ਼ਤੀ ਕਰਵਾਉਣੀ ਰੋਜ਼ ਦੀ ਚੰਗੀ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਰੋਜ਼ ਹੁੰਦੀਆਂ। ਮੈਂ ਅੱਜ ਦਾ ਆਪਣਾ ਐਨਾਲਿਸਿਸ, ਆਪਣਾ ਵਿਸ਼ਲੇਸ਼ਣ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ ਅਤੇ ਇਹ ਉਹਨਾਂ ਤੱਥਾਂ ਦੇ ਆਧਾਰ ਦੇ ਉੱਤੇ ਕੀਤਾ ਜੋ ਪਿਛਲੇ ਕੁਝ ਸਾਲਾਂ ਦੇ ਵਿੱਚ ਘਟਨਾਵਾਂ ਵਾਪਰੀਆਂ। ਹੋ ਸਕਦਾ ਇਹ ਵਿਸ਼ਲੇਸ਼ਣ ਸਹੀ ਹੋਵੇ, ਹੋ ਸਕਦਾ ਇਹ ਵਿਸ਼ਲੇਸ਼ਣ ਗਲਤ ਵੀ ਹੋਵੇ, ਪਰ ਜੋ ਮੈਨੂੰ ਸਹੀ ਲੱਗਿਆ ਮੈਂ ਉਹ ਆਪ ਜੀ ਦੇ ਨਾਲ ਸਾਂਝਾ ਕਰ ਰਿਹਾ। ਦੂਸਰਾ, ਕੱਲ੍ਹ ਇੱਕ ਵੀਰ ਨੇ ਟਿੱਪਣੀ ਕੀਤੀ ਸੀ ਕਿ ਦਸ ਮਿੰਟ ਬੜੇ ਥੋੜ੍ਹੇ ਆ ਤੇ ਥੋੜ੍ਹਾ ਜਿਹਾ ਟਾਈਮ ਵਧਾਓ। ਉਹ ਵੀ ਮੇਰੇ ਦਿਮਾਗ ਵਿੱਚ ਸੀ ਵੀ ਥੋੜ੍ਹੀ ਗੱਲ ਹੋਰ ਜ਼ਿਆਦਾ ਸਪਸ਼ਟ ਕਰਕੇ ਤੇ ਥੋੜ੍ਹੀ ਜਿਹੀ ਲੈਂਥ ਵਧਾ ਦਈਏ। ਮੁੱਕਦੀ ਗੱਲ, ਖਾਲਿਸਤਾਨ ਬਣਨਾ ਤੈਅ ਹੈ, ਨੇੜਲੇ ਭਵਿੱਖ ਵਿੱਚ ਬਣਨਾ ਤੈਅ ਹੈ। ਇਸ ਲਈ ਸਿੱਖ ਆਪਣੀ ਮਾਨਸਿਕਤਾ ਨੂੰ ਆਪਣੇ ਮਾਨਸਿਕ ਖਾਨਿਆਂ ਦੇ ਵਿੱਚੋਂ ਭਾਰਤ ਨੂੰ ਬਾਹਰ ਕੱਢ ਕੇ ਰੱਖੇ। ਅੱਜ ਤੋਂ ਹੀ ਪੰਜਾਬ ਨੂੰ ਇਸ ਤਰ੍ਹਾਂ ਮਹਿਸੂਸ ਕਰੋ ਕਿ ਸਾਡਾ ਖਾਲਿਸਤਾਨ ਹੈ, ਮਹਿਸੂਸ ਕਰੋ ਅਸੀਂ ਵੱਖਰੀ ਕੌਮ ਆ, ਆਜ਼ਾਦ ਕੌਮ ਆ। ਜਦ ਮਹਿਸੂਸ ਕਰਦੇ ਹਾਂ ਤੇ ਮਹਿਸੂਸ ਕਰਨਾ ਹੀ ਸਿਮਰਨ ਹੁੰਦਾ ਹੈ। ਜੂਨ ਚੁਰਾਸੀ ਦੇ ਦਰਬਾਰ ਸਾਹਿਬ ਦੇ ਹਮਲੇ ਵਿੱਚ ਜਿਹੜੀ ਸਿੰਘਾਂ ਨੇ ਭਾਰਤ ਦੀ ਫੌਜ ਨੂੰ ਧੱਕ ਪਾਈ ਸੀ, ਉਸ ਦੀ ਇੱਕੋ ਇੱਕ ਵਜ੍ਹਾ ਹੈ ਕਿ ਉਹਨਾਂ ਦੇ ਦਿਮਾਗ ਦੇ ਵਿੱਚ ਚਮਕੌਰ ਸਾਹਿਬ ਦੀ ਗੜੀ ਦਾ ਸਿਮਰਨ ਚੱਲਦਾ ਸੀ। ਉਹਨਾਂ ਦੀਆਂ ਖਾਲਸਾ ਮਾਨਸਿਕਤਾਵਾਂ ਦੇ ਵਿੱਚ ਅਨੰਦਪੁਰ ਸਾਹਿਬ ਵਸਿਆ ਹੋਇਆ ਸੀ, ਚਮਕੌਰ ਸਾਹਿਬ ਵਸਿਆ ਹੋਇਆ ਸੀ, ਸਾਰਾਗੜ੍ਹੀ ਵਰਗੇ ਸਾਕੇ ਸਮੋਏ ਹੋਏ ਹਨ। ਗੱਲ ਗਿਣਤੀਆਂ ਮਿਣਤੀਆਂ ਦੀ ਨਹੀਂ ਹੁੰਦੀ, ਕਈ ਵਾਰੀ ਤਾਂ ਹਥਿਆਰਾਂ ਦੀ ਵੀ ਨਹੀਂ ਗੱਲ ਹੁੰਦੀ। ਜੰਗਾਂ, ਲੜਾਈਆਂ ਹਿੰਮਤ, ਜਜ਼ਬੇ ਅਤੇ ਦ੍ਰਿੜਤਾ ਦੇ ਨਾਲ ਲੜੀਆਂ ਤੇ ਜਿੱਤੀਆਂ ਜਾਂਦੀਆਂ ਨੇ, ਚੰਗੀ ਵਿਉਂਤਬੰਦੀ ਦੇ ਨਾਲ ਲੜੀਆਂ ਜਾਂਦੀਆਂ ਨੇ ਅਤੇ ਉਹ ਹਾਰ ਵੀ ਹਾਰ ਨਹੀਂ ਹੁੰਦੀ ਜਿਸ ਹਾਰ ਦੇ ਵਿੱਚ ਅਸੀਂ ਅਗਲੀ ਜਿੱਤ ਦੀ ਤਿਆਰੀ ਆਰੰਭ ਦਿੰਦੇ ਹਾਂ। ਉੱਨੀ ਸੌ ਸੰਤਾਲੀ ਦੀ ਹਾਰ ਅਸਾਂ ਉਸੇ ਨੂੰ ਆਪਣੀ ਤਾਕਤ ਬਣਾ ਕੇ ਉਸੇ ਤੋਂ ਨਵੀਆਂ ਵਿਉਂਤਬੰਦੀਆਂ, ਨਵੀਆਂ ਜੁਗਲਬੰਦੀਆਂ, ਨਵੇਂ ਜੁਗਾੜ ਅਤੇ ਨਵੇਂ ਰਾਹ ਸਤਿਗੁਰਾਂ ਨੇ sikhqoum ਨੂੰ ਬਖਸ਼ਿਸ਼ ਕੀਤੇ ਹਨ। ਸਾਡੇ ਰਾਜਨੀਤਿਕ ਤਜਰਬਿਆਂ ਦੇ ਵਿੱਚ ਵਾਧਾ ਹੋਇਆ। ਸਾਨੂੰ ਬ੍ਰਾਹਮਣੀ ਧੋਖਿਆਂ ਨੇ ਸਿਆਣੇ ਕਰ ਦਿੱਤਾ। ਬਿਪਰਵਾਦ ਹੁਣ ਸਾਨੂੰ ਆਪਣੇ ਚੁੰਗਲ ਵਿੱਚ ਫਸਾਉਣ ਦੇ ਸਮਰੱਥ ਨਹੀਂ ਰਿਹਾ। ਰਹਿੰਦਾ ਖੁੰਦਾ ਇਹ ਹੋਰ ਕਮਜ਼ੋਰ ਹੋ ਜਾਏਗਾ। ਠੀਕ ਹੈ, ਫਿਰ ਕੱਲ੍ਹ ਨੂੰ ਮਿਲਦੇ ਹਾਂ ਖਾਲਿਸਤਾਨ ਦੇ ਨਵੇਂ ਸੂਰਜ ਵਿੱਚ। ਆਪਣਾ ਖਿਆਲ ਰੱਖਣਾ, ਚੜ੍ਹਦੀ ਕਲਾ 'ਚ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।